ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਤੁਸੀਂ ਫੇਸਬੁੱਕ ਦੇ ਮਾਧਿਅਮ ਦੇ ਰਾਹੀਂ, ਯੂਟਿਊਬ ਦੇ ਮਾਧਿਅਮ ਦੇ ਰਾਹੀਂ ਤੁਸੀਂ ਦੇਖਿਆ ਹੋਵੇਗਾ ਕਿ ਸੁਖਵਿੰਦਰ ਰਾਜਾ ਮਨਿਸਟਰੀ ਦੇ ਵੱਲੋਂ ਤੀਹ ਜੁਲਾਈ ਨੂੰ ਭਗਤਾਂ ਵਾਲਾ ਦਾਣਾ ਮੰਡੀ ਦੇ ਵਿੱਚ ਤੀਹ ਜੁਲਾਈ ਨੂੰ ਬਹੁਤ ਵੱਡਾ ਪਿਆਰ ਦਾ ਸੁਨੇਹਾ ਸਭਾ ਕੀਤਾ ਜਾ ਰਿਹਾ ਹੈ।
ਤੁਸੀਂ ਦੇਖ ਸਕਦੇ ਹੋ, ਤੀਹ ਤਰੀਕ ਨੂੰ ਜਿਹੜੀ ਬਹੁਤ ਵੱਡੀ ਕਨਵੈਨਸ਼ਨ ਜਿਹੜੀ ਅੰਮ੍ਰਿਤਸਰ ਦੀ ਧਰਤੀ ਉੱਪਰ ਹੋਣ ਜਾ ਰਹੀ ਹੈ, ਔਰ ਅਸੀਂ ਉਸ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਆਸ ਕਰਦੇ ਹਾਂ ਕਿ ਸਾਰੇ ਲੋਕ ਇਸ ਜਿਹੜੀ ਹੈ ਕਨਵੈਨਸ਼ਨ ਨੂੰ ਅਟੈਂਡ ਕਰਨਗੇ, ਇਸ ਜਿਹੜਾ ਪਿਆਰ ਦਾ ਸੁਨੇਹਾ, ਜਿਹੜਾ ਧਾਰਮਿਕ ਸੰਮੇਲਨ ਹੈ, ਇਹਦੇ ਵਿੱਚ ਆ ਕੇ ਪ੍ਰਭੂ ਦੀਆਂ ਵੱਡੀਆਂ ਭਾਰੀਆਂ ਆਸ਼ੀਸ਼ਾਂ ਦੇ ਬਰਕਤਾਂ ਨੂੰ ਪ੍ਰਾਪਤ ਕਰਨਗੇ।
ਦਾਣਾ ਮੰਡੀ ਅੰਮ੍ਰਿਤਸਰ, ਉੱਥੇ ਇੱਕ ਭਾਰੀ ਮਸੀਹ ਸੰਮੇਲਨ ਜਿਹੜਾ ਸਤਸੰਗ ਹੋਣ ਜਾ ਰਿਹਾ ਵਾ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਸੀਹ ਭਾਈਚਾਰੇ ਦੀਆਂ ਸੰਗਤਾਂ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਕਰਨਗੀਆਂ।
ਪਰਮੇਸ਼ਵਰ ਨੇ ਸੁਖਵਿੰਦਰ ਰਾਜਾ ਜੀ ਨੂੰ ਅੰਮ੍ਰਿਤਸਰ ਦੇ ਵਿੱਚ ਆਉਣ ਦਾ ਸਮਾਂ ਦਿੱਤਾ ਹੈ ਔਰ ਅਸੀਂ ਦਿਲ ਤੋਂ ਸਵਾਗਤ ਕਰਦੇ ਹਾਂ ਪ੍ਰਭੂ ਦੇ ਦਾਸ ਦਾ ਔਰ
ਔਰ ਅਸੀਂ ਬੜੇ ਹੀ ਵਿਸ਼ੇਸ਼ ਤਰੀਕੇ ਦੇ ਨਾਲ ਪਾਸਟਰ ਸੁਖਵਿੰਦਰ ਰਾਜਾ ਮਨਿਸਟਰੀ ਦਾ ਸਾਥ ਦੇਣ ਦੇ ਲਈ ਤਿਆਰ ਹਾਂ, ਔਰ ਜਿੰਨੇ ਵੀ ਲੋਕਲ ਪਾਸਟਰਸ ਨੇ, ਉਹ ਸਭ ਇਸ ਇਬਾਦਤ ਦੇ ਵਿੱਚ ਆ ਰਹੇ ਨੇ ਪੂਰੀ ਧੂਮਧਾਮ ਦੇ ਨਾਲ। ਔਰ ਅਸੀਂ ਸਭ ਮਿਲ ਕੇ, ਇੱਕ ਹੀ ਸਾਡਾ ਮਕਸਦ ਹੈ, ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਤੇ ਸਾਮਰਥੀ ਨਾਮ ਨੂੰ ਉੱਚਾ ਕਰਨਾ।
ਔਰ ਅੱਜ ਇਸ ਜਗ੍ਹਾ ਤੇ ਅਸੀਂ ਦੇਖਿਆ ਕਿ ਬਹੁਤ ਭਾਰੀ ਇਕੱਠ ਜਿਹੜਾ ਪ੍ਰਭੂ ਦੇ ਸੇਵਕਾਂ ਨੇ ਰਲ ਮਿਲ ਕੇ ਔਰ ਸਹਿਯੋਗ ਦਿੱਤਾ ਹੈ। ਜੋ ਤੀਹ ਤਰੀਕ ਦੀ, ਤੀਹ ਜੁਲਾਈ ਦੀ ਮੀਟਿੰਗ ਹੈ, ਇਸ ਮੀਟਿੰਗ ਦੇ ਵਿੱਚ ਆਉਣ ਦੇ ਲਈ ਸਾਰੇ ਸੇਵਕਾਂ ਨੇ ਹਾਮੀ ਭਰੀ ਆ। ਔਰ ਇਹਨਾਂ ਇਹਨਾਂ ਵਿੱਚ ਖਾਸ ਕਰਕੇ ਅ, ਬਹੁਤ ਸਾਰੇ ਸੇਵਕਾਂ ਨੇ, ਅਸੀਂ ਵਿਸ਼ਵਾਸ ਕਰਦੇ ਕਿ ਇਸ ਜਗ੍ਹਾ ਤੇ ਪਹੁੰਚਣਗੇ, ਜੁੜਨਗੇ। ਔਰ ਜੋ ਤੀਹ ਤਰੀਕ ਦੀ ਮੀਟਿੰਗ ਆ, ਤੀਹ ਜੁਲਾਈ ਦੀ ਮੀਟਿੰਗ ਆ, ਔਰ ਉਹ ਵਿਸ਼ਵਾਸ ਕਰਦੇ ਆ ਕਿ ਤੁਸੀਂ ਸਾਰੇ ਉਸ ਜਗ੍ਹਾ ਤੇ ਪਹੁੰਚੋਗੇ ਔਰ
ਮੇਰਾ ਨਾਮ ਪਾਸਟਰ ਗੋਪੀ, ਸੁਖਵਿੰਦਰ ਰਾਜਾ ਮਨਿਸਟਰੀ ਤੋਂ, ਔਰ ਅੱਜ ਅਸੀਂ ਦਸ ਜੁਲਾਈ ਨੂੰ ਇਕੱਠੇ ਹੋਏ ਹਾਂ ਪ੍ਰਭੂ ਦੇ ਦਾਸ ਪਾਸਟਰ ਰਘਬੀਰ ਸਿੰਘ ਹੈਪੀ ਜੀ ਉਹਨਾਂ ਦੇ ਚਰਚ ਵਿੱਚ। ਤੇ ਅੱਜ ਸਾਡੇ ਇਕੱਠੇ ਹੋਣ ਦਾ ਜਿਹੜਾ ਕਾਰਨ ਆ, ਉਹ ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਤੁਸੀਂ ਫੇਸਬੁੱਕ ਦੇ ਮਾਧਿਅਮ ਦੇ ਰਾਹੀਂ, ਯੂਟਿਊਬ ਦੇ ਮਾਧਿਅਮ ਦੇ ਰਾਹੀਂ ਤੁਸੀਂ ਦੇਖਿਆ ਹੋਵੇਗਾ ਕਿ ਸੁਖਵਿੰਦਰ ਰਾਜਾ ਮਨਿਸਟਰੀ ਦੇ ਵੱਲੋਂ ਤੀਹ ਜੁਲਾਈ ਨੂੰ ਭਗਤਾਂ ਵਾਲਾ ਦਾਣਾ ਮੰਡੀ ਦੇ ਵਿੱਚ ਤੀਹ ਜੁਲਾਈ ਨੂੰ ਬਹੁਤ ਵੱਡਾ ਪਿਆਰ ਦਾ ਸੁਨੇਹਾ ਸਭਾ ਕੀਤਾ ਜਾ ਰਿਹਾ ਹੈ। ਤੋ ਅੱਜ ਸਾਡੇ ਨਾਲ ਪ੍ਰਭੂ ਦੀਆਂ ਮਹਾਨ ਸ਼ਖਸੀਅਤਾਂ ਔਰ ਕੌਮ ਦੇ ਨੁਮਾਇੰਦੇ, ਜਿੱਦਾਂ ਤੁਸੀਂ ਜਾਣਦੇ ਹੋ, ਪ੍ਰਧਾਨ ਜੌਨ ਕੋਟਲੀ ਜੀ, ਔਰ ਬਿਸ਼ਪ ਸਾਹਿਬ ਪਾਸਟਰ ਰਘਬੀਰ ਸਿੰਘ ਹੈਪੀ ਜੀ ਔਰ ਹੋਰ ਵੀ ਪ੍ਰਭੂ ਦੇ ਦਾਸ ਚੇਅਰਮੈਨ ਸਾਹਿਬ ਸੁਖਦੇਵ ਗਿੱਲ ਜੀ ਔਰ ਪ੍ਰਭੂ ਦੇ ਦਾਸ ਪਾਸਟਰ ਗੁਰਵਿੰਦਰ ਜੀ, ਪਾਸਟਰ ਬਲਵਿੰਦਰ ਸੋਨੂ ਜੀ, ਪਾਸਟਰ ਦਲਬੀਰ ਜੀ, ਪਾਸਟਰ ਬਲਜੀਤ ਜੀ ਔਰ ਹੋਰ ਵੀ ਖੁਦਾ ਦੇ ਖਾਦਮ ਇਸ ਜਗ੍ਹਾ ਤੇ ਇਕੱਤਰ ਹੋਏ ਨੇ।
ਆ ਭਾਈ, ਕੀ ਅ, ਜਿਹੜਾ ਪ੍ਰੋਗਰਾਮ ਉਹਦੇ ਬਾਰੇ ਦੱਸੋ ਸਾਨੂੰ।
ਅੱਜ ਦਾ ਜਿਹੜਾ ਇਹ ਜਿਹੜੇ ਪ੍ਰੈਸ ਕਾਨਫਰੰਸ ਰੱਖੀ ਗਈ ਆ, ਉਹ ਇਹ ਹੈ ਕਿ ਤੀਹ ਜੁਲਾਈ ਨੂੰ ਸੁਖਵਿੰਦਰ ਰਾਜਾ ਮਨਿਸਟਰੀ ਦੇ ਵੱਲੋਂ ਔਰ ਭਗਤਾਂ ਵਾਲਾ ਦਾਣਾ ਮੰਡੀ ਦੇ ਵਿੱਚ ਔਰ ਬਹੁਤ ਵੱਡਾ ਮਸੀਹ ਪਿਆਰ ਦਾ ਸੁਨੇਹਾ ਸੰਮੇਲਨ ਜਿਹੜਾ ਕੀਤਾ ਜਾ ਰਿਹਾ, ਜਿਸ ਵਿੱਚ ਅੱਜ ਸਾਰੇ ਹੀ ਪ੍ਰਭੂ ਦੇ ਦਾਸ ਔਰ ਬਿਸ਼ਪ ਸਾਹਿਬਾਨਾਂ ਵੱਲੋਂ ਔਰ ਮੇਰੇ ਵੱਲੋਂ, ਯਾਨੀ ਕਿ ਸੁਖਵਿੰਦਰ ਰਾਜਾ ਮਨਿਸਟਰੀ ਦੇ ਵੱਲੋਂ ਆਪ ਸਭ ਨੂੰ ਹੱਥ ਜੋੜ ਕੇ ਅਪੀਲ, ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਤੀਹ ਜੁਲਾਈ ਨੂੰ, ਦੇਖੋ, ਇਹ ਜਿਹੜਾ ਪ੍ਰੋਗਰਾਮ ਦਾ ਨਾਮ ਹੈ, ਇਹਦਾ ਨਾਮ ਹੈ ਪਿਆਰ ਦਾ ਸੁਨੇਹਾ। ਤੋਂ ਪ੍ਰਭੂ ਦੇ ਦਾਸ ਪਾਸਟਰ ਸੁਖਵਿੰਦਰ ਰਾਜਾ ਜੀ ਤੀਹ ਜੁਲਾਈ ਨੂੰ ਦਿਨ ਬੁੱਧਵਾਰ ਪਿਆਰ ਦਾ ਸੁਨੇਹਾ ਲੈ ਕੇ ਔਰ ਭਗਤਾਂ ਵਾਲਾ ਦਾਣਾ ਮੰਡੀ 'ਚ ਪਹੁੰਚ ਰਹੇ ਹੈ। ਸੋ ਮੇਰੀ ਹੱਥ ਜੋੜ ਕੇ ਆਪ ਸਭ ਨੂੰ ਅਪੀਲ ਹੈ ਕਿ ਅਸੀਂ ਇਕੱਤਰਤਾ ਦਾ ਸਬੂਤ ਦੇਣਾ ਹੈ, ਅਸੀਂ ਇੱਕ ਦੂਜੇ ਨੂੰ ਇਕੱਠੇ ਹੋਣ ਦਾ ਸਬੂਤ ਦੇਣਾ ਹੈ, ਜਿੱਦਾਂ ਕਿ ਬਾਈਬਲ ਦਾ ਹੁਕਮ ਆ ਔਰ ਪ੍ਰਭੂ ਯੀਸ਼ੂ ਨੇ ਵੀ, ਯਹੋਵਾ ਪਰਮੇਸ਼ਰ ਨੇ ਵੀ ਆਖਿਆ ਵਾ, ਕਿੰਨੀ ਸੋਹਣੀ ਗੱਲ ਆ ਜੇਕਰ ਭਰਾ ਮਿਲ ਜੁਲ ਕੇ ਰਹਿਣ। ਸੋ ਪ੍ਰਭੂ ਦੇ ਦਾਸ ਦਾ ਮੇਨ ਜਿਹੜਾ ਮਕਸਦ ਇਹ ਹੈ, ਜੋ ਭਗਤਾਂ ਵਾਲਾ ਦਾਣਾ ਮੰਡੀ ਦੇ ਅੰਦਰ ਜਿਹੜਾ ਮੀਟਿੰਗ ਕਰਨ ਦਾ, ਪ੍ਰੋਗਰਾਮ ਕਰਨ ਦਾ, ਪਿਆਰ ਦਾ ਸੁਨੇਹਾ ਸਭਾ ਕਰਨ ਦਾ ਜਿਹੜਾ ਮੇਨ ਮਕਸਦ ਉਹ ਇਹ ਇਹ ਹੈ ਕਿ ਅਸੀਂ ਸਾਰੇ ਇਹ ਪਿਆਰ ਦਾ ਸਬੂਤ ਦਈਏ, ਅਸੀਂ ਸਾਰੇ ਹੀ ਇਕੱਤਰਤਾ ਦਾ ਸਬੂਤ ਦਈਏ ਤੇ ਸਾਰੇ ਹੀ ਬਿਸ਼ਪ ਸਾਹਿਬਾਨਾਂ ਨੂੰ, ਲੀਡਰ ਸਾਹਿਬਾਨਾਂ ਨੂੰ, ਐਲਡਰ ਸਾਹਿਬਾਨਾਂ ਨੂੰ, ਪ੍ਰੋਫਟਾਂ ਨੂੰ ਔਰ ਰੈਵਰੈਂਡ ਜਿੰਨੇ ਵੀ ਖੁਦਾ ਦੇ ਖਾਦਮ ਵੱਖ-ਵੱਖ ਧਰਤੀ ਤੇ ਸੇਵਾ ਕਰ ਰਹੇ ਆ, ਮੇਰੀ ਉਹਨਾਂ ਨੂੰ ਇਹ ਅਪੀਲ ਹੈ ਔਰ ਨਿਮਰਤਾ ਸਹਿਤ ਇਹ ਬੇਨਤੀ ਹੈ ਕਿ ਤੀਹ ਜੁਲਾਈ ਦਿਨ ਬੁੱਧਵਾਰ, ਸਮਾਂ ਹੈ ਸ਼ਾਮ ਛੇ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ, ਆਪ ਸਾਰੇ ਜ਼ਰੂਰ ਪਹੁੰਚੋ ਤੇ ਇਸ ਪਿਆਰ ਦੇ ਸੁਨੇਹਾ ਸਭਾ ਦੀਆਂ ਜਿਹੜੀਆਂ ਵਾ ਰੌਣਕਾਂ ਨੂੰ ਵਧਾਇਆ ਜਾਵੇ।
ਸਰ, ਕੋਈ ਵੀਆਈਪੀ ਉੱਥੇ ਆ ਰਿਹਾ ਤੇ ਨਾਲੇ ਕਿੰਨੀਆਂ ਕੁ ਸੰਗਤਾਂ ਦਾ ਉੱਥੇ ਇਕੱਠ ਹੋਣ ਨੂੰ ਦੇਖਣ ਨੂੰ ਮਿਲ ਸਕਦਾ ਹੈ ਤੇ ਨਾਲੇ ਪਿਆਰ ਦਾ ਸੁਨੇਹਾ ਕੀ ਕਿਉਂ ਰੱਖਿਆ ਗਿਆ?
ਵੇਖੋ ਜੀ, ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਕਿ ਪਿਆਰ ਦਾ ਸੁਨੇਹਾ ਇਸ ਕਰਕੇ ਰੱਖਿਆ ਗਿਆ ਹੈ ਕਿ ਅਸੀਂ ਸਾਰੇ ਹੀ ਮਸੀਹ ਭਾਈਚਾਰਾ ਰਲ ਕੇ ਤੇ ਇਸ ਪਿਆਰ ਦੀ ਸੁਨੇਹਾ ਸਭਾ ਇਸ ਕਰਕੇ ਰੱਖਿਆ ਕਿ ਜਿਹੜੀਆਂ ਇੱਕ ਦੂਜੇ ਦੇ ਵਿੱਚ ਨਫ਼ਰਤ ਦਾ ਬੀਜ ਬੀਜਿਆ ਗਿਆ ਹੈ, ਕਿਸੇ ਦੇ ਵੀ ਪ੍ਰਤੀ, ਚਾਹੇ ਕਿਸੇ ਕੌਮ ਦੇ ਪ੍ਰਤੀ। ਸੋ ਪਿਆਰ ਦੀ ਸਭਾ ਕਰਨ ਦਾ ਆਪਣਾ ਜਿਹੜਾ ਮੇਨ ਮਕਸਦ ਇਹ ਹੈ ਕਿ ਕਿਉਂਕਿ ਪ੍ਰਭੂ ਯੀਸ਼ੂ ਦੇ ਵਚਨ ਦੇ ਵਿੱਚ ਵੀ ਲਿਖਿਆ ਹੈ ਕਿ ਪਰਮੇਸ਼ਵਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਜਿਹੜਾ ਹੈ ਉਹ ਸੰਸਾਰ ਨੂੰ ਦੇ ਦਿੱਤਾ ਹੈ। ਸੋ ਮਸੀਹ ਦੀ ਬਾਣੀ ਔਰ ਪਰਮੇਸ਼ਵਰ ਦੀ ਬਾਣੀ ਸਾਨੂੰ ਪਿਆਰ ਕਰਨਾ ਸਿਖਾਉਂਦੀ ਹੈ। ਸੋ ਪ੍ਰਭੂ ਦੇ ਦਾਸ ਦਾ ਮੇਨ ਮਕਸਦ ਇਹ ਹੈ ਕਿ ਅਸੀਂ ਪਿਆਰ ਦਾ ਸੁਨੇਹਾ ਲੈ ਕੇ ਤੇ ਧਰਤੀ ਦੇ ਕੋਨੇ-ਕੋਨੇ ਜਾਈਏ ਔਰ ਜਿਹੜਾ ਸੰਗਤਾਂ ਦਾ ਜਿਹੜਾ ਇਕੱਠ ਰੱਖਿਆ ਗਿਆ ਹੈ, ਉਹ ਹਜ਼ਾਰਾਂ ਦੇ ਹਿਸਾਬ ਦੇ ਨਾਲ ਜਿਹੜਾ ਸੰਗਤਾਂ ਦਾ ਜਿਹੜਾ ਹੈ ਉਹ ਇਕੱਠ ਰੱਖਿਆ ਗਿਆ। ਤੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਦੇਖੋ, ਸਾਡੇ ਵਿੱਚ ਪ੍ਰਧਾਨ ਜੌਨ ਕੋਹਲੀ ਜੀ ਔਰ ਹੋਰ ਵੀ ਪ੍ਰਭੂ ਦੇ ਅੰਮ੍ਰਿਤਸਰ ਦੇ ਮਹਾਨ ਸ਼ਖਸੀਅਤਾਂ ਇਸ ਜਗ੍ਹਾ ਤੇ ਮੌਜੂਦ ਹੈ। ਤੋ ਸੁਖਵਿੰਦਰ ਰਾਜਾ ਮਨਿਸਟਰੀ ਨੂੰ ਪਿਆਰ ਦੀ ਸੁਨੇਹਾ ਸਭਾ ਦੇ ਵਿੱਚ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਤੇ ਮੇਰਾ ਵਿਸ਼ਵਾਸ ਹੈ ਇਹ ਜਿਹੜੀ ਪਿਆਰ ਦੀ ਸਭਾ ਤੀਹ ਜੁਲਾਈ ਨੂੰ ਹੋਣ ਜਾ ਰਿਹਾ, ਬਹੁਤ ਵੱਡਾ ਭਾਰੀ ਇਸ ਜਗ੍ਹਾ ਤੇ ਇਕੱਠ ਹੋਵੇਗਾ।
ਸਰ, ਵਰਸ਼ਿਪ ਟੀਮ ਕਿਹੜੀ ਆ?
ਵਰਸ਼ਿਪ ਦੇਖੋ ਜੀ, ਸੁਖਵਿੰਦਰ ਰਾਜਾ ਮਨਿਸਟਰੀ ਦੀ ਆਪਣੀ ਟੀਮ ਹੈ। ਜੇਕਰ ਤੁਸੀਂ YouTube ਤੇ ਖੋਲੋਗੇ ਸੁਖਵਿੰਦਰ ਰਾਜਾ ਮਨਿਸਟਰੀ, ਤਾਂ YouTube ਤੇ ਤੁਹਾਨੂੰ ਵਰਸ਼ਿਪ ਟੀਮ ਮਿਲੇਗੀ।
ਬਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜੀ?
ਪ੍ਰਬੰਧ ਦੇਖੋ ਉੱਥੋਂ ਹੈ, ਬੜਾ ਅੱਛਾ ਪ੍ਰਬੰਧ ਹੈ ਔਰ ਖਾਣੇ ਦਾ ਬੜਾ ਵਧੀਆ ਪ੍ਰਬੰਧ ਕੀਤਾ ਗਿਆ ਹੈ ਔਰ ਪ੍ਰਭੂ ਦੇ ਸੇਵਕਾਂ ਦੇ ਲਈ ਵੀ ਆਈ ਪੀ ਪ੍ਰਬੰਧ ਕੀਤਾ ਗਿਆ ਹੈ ਔਰ ਜਿੰਨੇ ਵੀ ਕੌਮ ਦੇ ਨੁਮਾਇੰਦੇ ਜਿਹੜੇ ਰਾਤ ਦਿਨ ਪ੍ਰਭੂ ਦੇ ਸੇਵਕਾਂ ਲਈ ਦਿਨ ਪ੍ਰਤੀ ਦਿਨ ਜਾਗਦੇ ਨੇ, ਉਹਨਾਂ ਦੇ ਲਈ ਬੜੇ ਅੱਛੇ ਢੰਗ ਦਾ ਜਿਹੜਾ ਵਾ ਬੈਠਣ ਉੱਠਣ ਦਾ ਜਿਹੜਾ ਪ੍ਰਬੰਧ ਕੀਤਾ ਗਿਆ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ?
ਪ੍ਰਸ਼ਾਸਨ ਵੱਲੋਂ ਵੀ ਦੇਖੋ, ਅਸੀਂ ਮਾਰਕੀਟ ਕਮੇਟੀ ਨੇ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ, ਪ੍ਰਸ਼ਾਸਨ ਦਾ ਵੀ ਇਸ ਵਕਤ ਸਾਨੂੰ ਪੂਰਾ ਸਹਿਯੋਗ ਹੈ।
ਮੈਂ John Kotli, President, Apostle Paul Sukhpal Rana Church, International President, World Christian Focus Committee. ਸੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਵੇਂ ਕਲਾਮ 'ਚ ਵੀ ਲਿਖਿਆ ਕਿ ਕਿੰਨਾ ਚੰਗਾ, ਕਿੰਨੀ ਚੰਗੀ ਗੱਲ ਹੈ ਕਿ ਭਾਈ ਮਿਲ ਕੇ ਵਸਣ। ਔਰ ਖਾਸ ਕਰਕੇ ਆ ਤੁਸੀਂ ਦੇਖ ਸਕਦੇ ਹੋ, ਤੀਹ ਤਰੀਕ ਨੂੰ ਜਿਹੜੀ ਬਹੁਤ ਵੱਡੀ ਕਨਵੈਨਸ਼ਨ ਜਿਹੜੀ ਅੰਮ੍ਰਿਤਸਰ ਦੀ ਧਰਤੀ ਉੱਪਰ ਹੋਣ ਜਾ ਰਹੀ ਹੈ, ਔਰ ਅਸੀਂ ਉਸ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਆਸ ਕਰਦੇ ਹਾਂ ਕਿ ਸਾਰੇ ਲੋਕ ਇਸ ਜਿਹੜੀ ਹੈ ਕਨਵੈਨਸ਼ਨ ਨੂੰ ਅਟੈਂਡ ਕਰਨਗੇ, ਇਸ ਜਿਹੜਾ ਪਿਆਰ ਦਾ ਸੁਨੇਹਾ, ਜਿਹੜਾ ਧਾਰਮਿਕ ਸੰਮੇਲਨ ਹੈ, ਇਹਦੇ ਵਿੱਚ ਆ ਕੇ ਪ੍ਰਭੂ ਦੀਆਂ ਵੱਡੀਆਂ ਭਾਰੀਆਂ ਆਸ਼ੀਸ਼ਾਂ ਦੇ ਬਰਕਤਾਂ ਨੂੰ ਪ੍ਰਾਪਤ ਕਰਨਗੇ। ਔਰ ਕਿਉਂਕਿ ਪਿਆਰ ਦਾ ਸੁਨੇਹਾ ਇਸ ਕਰਕੇ ਰੱਖਿਆ ਗਿਆ ਹੈ ਕਿਉਂਕਿ ਮਸੀਹ ਭਾਈਚਾਰੇ ਦੇ ਅੰਦਰ ਜਿਹੜਾ ਸਾਡਾ ਪਵਿੱਤਰ ਗ੍ਰੰਥ ਬਾਈਬਲ ਹੈ, ਇਹ ਸਾਰੀ ਦੀ ਸਾਰੀ ਬਾਈਬਲ ਜਿਹੜੀ ਪਿਆਰ ਦੇ ਉੱਪਰ ਹੀ ਆਧਾਰਿਤ ਹੈ। ਲਿਖਿਆ ਹੈ, ਜੇਕਰ ਤੂੰ ਸਾਰੇ ਹੁਕਮਾਂ ਨੂੰ ਮੰਨਦਾ ਹੈ, ਪਿਆਰ ਨਹੀਂ ਕਰਦਾ, ਤੇ ਫਿਰ ਤੇਰੇ ਹੁਕਮਾਂ ਨੂੰ ਮੰਨਣਾ ਜਿਹੜਾ ਉਹ ਵਿਅਰਥ ਹੈ। ਸੋ ਇਸ ਕਰਕੇ ਆਓ ਰਲ ਮਿਲ ਕੇ ਚੰਗੇ ਪੰਜਾਬ ਦੀ, ਚੰਗੇ ਭਾਰਤ ਦੀ ਸਿਰਜਣਾ ਕਰੀਏ, ਕਿਉਂਕਿ ਪਿਆਰ ਦਾ ਸੁਨੇਹਾ ਸਿਰਫ ਮਸੀਹੀ ਲੋਕਾਂ ਲਈ ਨਹੀਂ ਆ, ਇਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਨੂੰ ਖੁੱਲੇ ਮਨ ਦੇ ਨਾਲ ਸੱਦਾ ਆ। ਆਓ ਤੇ ਪ੍ਰਭੂ ਦੀ ਆਸ਼ੀਸ਼ ਤੇ ਬਰਕਤ ਨੂੰ ਪ੍ਰਾਪਤ ਕਰੋ। ਤੀਹ ਤਰੀਕ ਨੂੰ, ਆ ਜਿਹੜੀ ਤੀਹ ਜੁਲਾਈ ਆ, ਦਿਨ ਬੁੱਧਵਾਰ, ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਪ੍ਰਭੂ ਦੇ ਜਿਹੜੇ ਵਚਨ, ਪ੍ਰਭੂ ਦੇ ਸੇਵਕ ਜਿਹੜੇ ਆ ਵਡਮੁੱਲੇ ਵਚਨ ਜਿਹੜੇ ਆ ਤੁਹਾਡੇ ਨਾਲ ਸ਼ੇਅਰ ਕਰਨਗੇ। ਪਵਿੱਤਰ ਬਾਈਬਲ ਦੇ ਵਿੱਚੋਂ ਅ, ਅ, ਸੁਖਵਿੰਦਰ ਰਾਜਾ ਜੀ, ਜਿਹੜੇ ਕਿ ਪ੍ਰਭੂ ਦੇ ਬਹੁਤ ਅੱਛੇ ਉੱਘੇ ਸੇਵਕ ਨੇ, ਉਹ ਪਵਿੱਤਰ ਬਾਈਬਲ ਦੇ ਵਿੱਚੋਂ ਜਿਹੜੇ ਆ ਅ, ਜਿਹੜੀ ਆ ਵਚਨਾਂ ਦੇ ਨਾਲ ਸਰਾਬੋਰ ਕਰਨਗੇ। ਔਰ ਜਿਹੜੇ ਅ, ਪ੍ਰਭੂ ਦੇ ਗੁਣਗਾਨ ਕਰਨ ਵਾਲੀ ਜਿਹੜੀ ਵਰਸ਼ਿਪ ਟੀਮ ਹੈ, ਉਹ ਵੀ ਬੜੀ ਤਿਆਰੀ ਦੇ ਨਾਲ ਆਤਮਿਕ ਚੀਜ਼ਾਂ ਨੂੰ ਨਾਲ ਲੈ ਕੇ ਆਪਣੇ ਜਿਹੜੇ ਪ੍ਰਭੂ ਦੇ ਭਜਨ ਹੈ ਪੇਸ਼ ਕਰਨਗੇ। ਔਰ ਲੰਗਰ ਦਾ ਵੀ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ। ਹਰ ਤਰੀਕੇ ਦੀ ਫੈਸਿਲਿਟੀ ਜਿਹੜੀ ਹੈ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਿਹੜੀ ਹੈ ਉਹਨਾਂ ਦੇ ਨਾਲ ਮਿਲ ਕੇ ਜਿਹੜੀ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਸੀ, ਉਹਨੂੰ ਫੁੱਲਫਿਲ ਕੀਤਾ ਗਿਆ ਆ। ਚਾਹੇ ਉਹ ਪਾਣੀ ਦਾ ਇੰਤਜ਼ਾਮ ਹੋਵੇ, ਚਾਹੇ ਉਹ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਹੋਵੇ, ਚਾਹੇ ਸਿਟਿੰਗ ਏਰੀਆ ਹੋਵੇ, ਚਾ- ਚਾਹੇ ਸਾਡੇ ਆਪਣੇ ਵਲੰਟੀਅਰ ਵੀ ਸੇਵਾ ਦੇ ਵਿੱਚ ਤਤਪਰ ਰਹਿਣਗੇ, ਪ੍ਰਸ਼ਾਸਨ ਦੇ ਨਾਲ ਮੋਢੇ ਦੇ ਨਾਲ ਨਾਲ ਮੋਢਾ ਜੋੜ ਕੇ ਪ੍ਰਸ਼ਾਸਨ ਦੇ ਨਾਲ ਵੀ ਪੂਰੀ ਹੈਲਪ ਕਰਨਗੇ, ਤਾਂ ਕਿ ਵੱਡੀ ਭੀੜ ਜਿਹੜੀ ਜਿਹੜੀ ਇੱਥੇ ਆ ਰਹੀ ਹੈ, ਵੱਡਾ ਜਿਹੜਾ ਸ- ਜਿਹੜੇ ਸ- ਇਕੱਠ ਹੋ ਰਿਹਾ ਹੈ, ਉਹਦੇ ਵਿੱਚ ਅਸੀਂ ਪ੍ਰਸ਼ਾਸਨ ਨਾਲ ਵੀ ਸਹਿਯੋਗ ਕਰਾਂਗੇ ਔਰ ਸਾਡੇ ਵਲੰਟੀਅਰ ਵੀ ਆਪਣੀ ਜਿਹੜੀ ਹੈ ਸੇਵਾ ਭਾਵਨਾ ਨੂੰ ਜਾਰੀ ਰੱਖਣਗੇ।
ਇਹ ਸੁਖਜਿੰਦਰ ਰਾਜਾ ਜੀ ਨਾਲ ਲਾਗੇ ਲਾਗੇ ਕਿਹੜੇ ਪਿੰਡ ਆ ਜੀ ਦਾਣਾ ਮੰਡੀ ਦੇ ਵਿੱਚ, ਝਬਾਲ ਰੋਡ ਦੇ ਲਾਗੇ ਕਿਹੜੇ ਪਿੰਡਾਂ ਦੇ ਉਹ ਛੋਟੀਆਂ ਚਰਚਾਂ, ਉਹਨਾਂ ਦੇ ਪਾਸਟਰ ਸਾਹਿਬਾਨ ਵੀ ਉੱਥੇ ਹੋਣ?
ਦੇਖੋ, ਆ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਪਾਸਟਰ ਸਾਹਿਬਾਨ, ਬਿਸ਼ਪ ਸਾਹਿਬਾਨ, ਪਾਦਰੀ ਸਾਹਿਬਾਨ ਔਰ ਸਾਡੇ ਰਾਜਨੀਤਿਕ, ਸਮਾਜਿਕ ਸਾਰੇ ਹੀ ਸੰਗਠਨ, ਸਾਰੇ ਹੀ ਜਿਹੜੀਆਂ ਚਰਚ ਮਿਨਿਸਟਰੀਆਂ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਵਿਰਾਜਮਾਨ ਹੈ ਮੰਚ ਤੇ, ਔਰ ਇਹ ਸਾਰੇ ਹੀ ਸਹਿਯੋਗ ਕਰ ਰਹੇ ਨੇ। ਔਰ ਇਹ ਆਪਣੇ ਆਪਣੇ ਸੰਗਤਾਂ ਨੂੰ ਲੈ ਕੇ ਔਰ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਮੈਸੇਜ ਲਗਾ ਰਹੇ ਨੇ, ਚਾਹੇ ਉਹ ਸੋਸ਼ਲ ਮੀਡੀਆ ਤੇ ਹੋਵੇ, ਚਾਹੇ ਜਾ ਕੇ ਇਨਵੀਟੇਸ਼ਨ ਦੇਣਾ ਹੋਵੇ। ਸੋ ਆਸ ਕਰਦੇ ਹਾਂ ਉਸ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬਹੁਤ ਵੱਡਾ ਇਕੱਠ ਜਿਹੜਾ ਆ ਉਹ ਬਰਕਤਾਂ ਨੂੰ ਪ੍ਰਾਪਤ ਕਰਦਾ ਹੋਇਆ ਤੁਹਾਨੂੰ ਨਜ਼ਰ ਆਊਗਾ।
ਠੀਕ।
ਦਾਣਾ ਮੰਡੀ ਅੰਮ੍ਰਿਤਸਰ, ਉੱਥੇ ਇੱਕ ਭਾਰੀ ਮਸੀਹ ਸੰਮੇਲਨ ਜਿਹੜਾ ਸਤਸੰਗ ਹੋਣ ਜਾ ਰਿਹਾ ਵਾ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਸੀਹ ਭਾਈਚਾਰੇ ਦੀਆਂ ਸੰਗਤਾਂ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਕਰਨਗੀਆਂ ਔਰ ਬਹੁਤ ਸਾਰੇ ਲੋਕ ਜੋ ਵਿਸ਼ਵਾਸ ਦੇ ਨਾਲ ਆਣਗੇ, ਉਹ ਦੁਖੀਆਂ ਦੁਖੀ ਬਿਮਾਰ ਰੋਗਾਂ ਤੋਂ ਜਿਹੜੀ ਉਹ ਚੰਗਿਆਈ ਵੀ ਪਾਣਗੇ, ਵਿਸ਼ਵਾਸ ਦੇ ਨਾਲ ਜਿਹੜੇ ਆਣਗੇ, ਕਿਉਂਕਿ ਪ੍ਰਭੂ ਚੰਗਾ ਕਰਦਾ ਵਾ ਔਰ ਕਰਦਾ ਰਹੇਗਾ ਤੇ ਕਰਦਾ ਆਇਆ ਵਾ ਔਰ ਕਰਦਾ ਰਹੇਗਾ ਇਹ, ਕਿਉਂਕਿ ਸਾਡੀ ਬਾਈਬਲ ਦਾ ਸਿਧਾਂਤ ਆ ਔਰ ਬਾਈਬਲ ਜਿਹੜੀ ਚਮਤਕਾਰਾਂ ਤੇ ਚਿੰਨ੍ਹਾਂ ਤੇ ਹੀ ਆ। ਇਸ ਕਰਕੇ ਜਿਹੜਾ ਵਾ ਸਭਨਾਂ ਨੂੰ ਜਿਹੜਾ ਹੱਥ ਜੋੜ ਕੇ ਬੇਨਤੀ ਆ ਪੂਰੇ ਮਸੀਹ ਭਾਈਚਾਰੇ ਨੂੰ ਕਿ ਮਿਤੀ ਤੀਹ ਜੁਲਾਈ ਨੂੰ ਸਮਾਂ ਠੀਕ ਛੇ ਵਜੇ ਭਗਤਾਂ ਵਾਲੇ ਦਾਣਾ ਮੰਡੀ ਵਿਖੇ ਪਹੁੰਚੋ ਔਰ ਪਹੁੰਚ ਕੇ ਪ੍ਰਭੂ ਦੇ ਘਰ ਤੋਂ ਆਸ਼ੀਸ਼ਾਂ ਬਰਕਤਾਂ ਪਾਈਏ ਔਰ ਜਿਹੜਾ ਵਾ ਸਭਨਾਂ ਦੇ ਵਿੱਚ ਪਿਆਰ ਦੀ ਜਿਹੜੀ ਗੱਲ ਕਰੀਏ ਔਰ ਪਿਆਰ ਦਾ ਸੁਨੇਹਾ ਦੇ ਕੇ ਔਰ ਪ੍ਰਭੂ ਕੋਲੋਂ ਜਿਹੜੀ ਆਸ਼ੀਸ਼ ਔਰ ਬਰਕਤਾਂ ਪਾ ਕੇ ਬਾਗੋ ਬਾਗ ਹੋਈਏ। ਇੱਕ ਵਾਰੀ ਸਾਰਿਆਂ ਨੂੰ ਨਿਮਰਤਾ ਸਹਿਤ ਮਸੀਹ ਭਾਈਚਾਰੇ ਨੂੰ ਔਰ ਸਰਬ ਸਮਾਜ ਨੂੰ ਮੇਰੀ ਬੇਨਤੀ ਆ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਤੀਹ ਜੁਲਾਈ ਨੂੰ ਆ ਕੇ ਔਰ ਉਸ ਜੋ ਕਨਵੈਨਸ਼ਨ ਦੀਆਂ ਜਿਹੜੀਆਂ ਵਾ ਰੌਣਕਾਂ ਨੂੰ ਵਧਾਓ। ਧੰਨਵਾਦ ਸਾਰਿਆਂ ਨੂੰ, ਜੈ ਮਸੀਹ।